ਚੌਵੀ ਜੁਲਾਈ ਯਾਨੀ ਕਿ ਅੱਜ ਦਾ ਦਿਨ, ਅੱਜ ਦਾ ਦਿਨ ਇਤਿਹਾਸ ਦੇ ਵਿੱਚ ਕਈ ਮਹੱਤਵਪੂਰਨ ਘਟਨਾਵਾਂ ਦਾ ਗਵਾਹ ਹੈ ਤੇ ਕਈ ਮਹੱਤਵਪੂਰਨ ਘਟਨਾਵਾਂ ਅੱਜ ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਹੋ ਗਈਆਂ। ਅੱਜ ਦੇ ਇਸ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਜੋ ਮਹੱਤਵਪੂਰਨ ਘਟਨਾਵਾਂ ਨੇ, ਉਹਨਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਤਾਰਾਂ ਸੌ ਤਰਾਨਵੇਂ ਦੇ ਵਿੱਚ ਫਰਾਂਸ ਨੇ ਅੱਜ ਕਾਪੀਰਾਈਟ ਕਾਨੂੰਨ ਹੈ ਉਸ ਨੂੰ ਲਾਗੂ ਕੀਤਾ ਸੀ। ਅੱਜ ਦੇ ਇਤਿਹਾਸ ਦੇ ਵਿੱਚ ਕਈ ਘਟਨਾਵਾਂ ਅਜਿਹੀਆਂ ਵਾਪਰੀਆਂ ਨੇ ਜਿਨ੍ਹਾਂ ਨੇ ਇਤਿਹਾਸ ਦੇ ਵਿੱਚ ਆਪਣੀ ਥਾਂ ਬਣਾਈ ਹੈ। ਉਹਨਾਂ ਵਿੱਚੋਂ ਕੁਝ ਮੁੱਖ ਜੋ ਗੱਲਾਂ ਨੇ, ਉਹਨਾਂ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਚੌਵੀ ਜੁਲਾਈ ਨੂੰ ਅਮਰੀਕਾ ਦੇ ਵਿੱਚ ਅਮਰੀਕਾ ਦੇ ਵਿੱਚ ਪਹਿਲੀ ਅੰਤਰਰਾਸ਼ਟਰੀ ਰੇਲ ਸੇਵਾ ਸ਼ੁਰੂ ਕੀਤੀ ਗਈ ਸੀ। ਅੱਜ ਦੇ ਦਿਨ ਉੱਨੀ ਸੌ ਉਣਹੱਤਰ ਦੇ ਵਿੱਚ ਅਪੋਲੋ ਗਿਆਰਾਂ ਪੁਲਾੜ ਯਾਨ ਧਰਤੀ ਦੇ ਉੱਤੇ ਵਾਪਸ ਆਇਆ ਸੀ। ਉੱਨੀ ਸੌ ਨੜਿਨਵੇਂ ਦੇ ਵਿੱਚ ਚੌਵੀ ਜੁਲਾਈ ਨੂੰ ਅਮਰੀਕੀ ਪੁਲਾੜ ਯਾਨ ਕੋਲੰਬੀਆ ਨੂੰ ਸਫਲਤਾਪੂਰਵਕ ਲਾਂਚ ਕੀਤਾ ਗਿਆ ਸੀ। ਇਸ ਦੇ ਨਾਲ ਅੱਜ ਦੇ ਦਿਨ ਯਾਨੀ ਕਿ ਅੱਜ ਇਤਿਹਾਸ ਦੇ ਵਿੱਚ ਦੋ ਹਜ਼ਾਰ ਪੰਜ ਦੇ ਵਿੱਚ ਚੌਵੀ ਜੁਲਾਈ ਨੂੰ ਕੋਰੀਆਈ ਖੇਤਰਾਂ ਨੂੰ ਪਰਮਾਣੂ ਹਥਿਆਰਾਂ ਤੋਂ ਮੁਕਤ ਕਰਨ ਦੇ ਲਈ ਉੱਤਰੀ ਅਤੇ ਜੋ ਕੋਰੀਆ ਦੇ ਵਿਚਕਾਰ ਸਹਿਮਤੀ ਬਣੀ ਸੀ। ਇਸ ਦਿਨ ਦੋ ਹਜ਼ਾਰ ਚਾਰ ਦੇ ਵਿੱਚ ਇਟਲੀ ਨੇ ਭਾਰਤੀ ਸੈਲਾਨੀਆਂ ਦੇ ਲਈ ਸੱਤ ਜੋ ਵੀਜ਼ਾ ਕਾਲ ਸੈਂਟਰ ਖੋਲ੍ਹਣ ਦਾ ਫੈਸਲਾ ਕੀਤਾ ਸੀ। ਚੌਵੀ ਜੁਲਾਈ ਸਨ ਦੋ ਹਜ਼ਾਰ ਨੂੰ ਸਵਰਗੀ ਵਿਜੇ ਲਕਸ਼ਮੀ, ਜੋ ਕਿ ਸ਼ਤਰੰਜ ਦੀ ਪਹਿਲੇ ਗ੍ਰੈਂਡ ਮਾਸਟਰ ਬਣੇ ਸੀ। ਅੱਜ ਹੀ ਦੇ ਦਿਨ ਜੋ ਇਤਿਹਾਸ ਦੇ ਪੰਨਿਆਂ ਦੇ ਵਿੱਚ ਉੱਨੀ ਸੌ ਨੜਿਨਵੇਂ ਦੇ ਵਿੱਚ ਅਮਰੀਕੀ ਪੁਲਾੜ ਯਾਨ ਕੋਲੰਬੀਆ ਨੂੰ ਸਫਲਤਾਪੂਰਵਕ ਲਾਂਚ ਕੀਤਾ ਗਿਆ ਸੀ। ਉੱਨੀ ਸੌ ਉਣਾਨਵੇਂ ਦੇ ਵਿੱਚ ਚੌਵੀ ਜੁਲਾਈ ਨੂੰ ਲੋਕ ਸਭਾ ਦੇ ਵਿੱਚ ਵਿਰੋਧੀ ਧਿਰਾਂ ਦੇ ਲਗਭਗ ਸਾਰੇ ਹੀ ਮੈਂਬਰਾਂ ਨੇ ਅਸਤੀਫੇ ਦੇ ਦਿੱਤੇ ਗਏ ਸੀ। ਔਰ ਖਾਸ ਗੱਲ ਇਹ ਹੈ ਕਿ ਇਹਨਾਂ ਸਾਰੇ ਹੀ ਸਦੱਸਿਆਂ ਦੇ ਜੋ ਅਸਤੀਫੇ ਨੇ, ਉਹਨਾਂ ਨੂੰ ਸਵੀਕਾਰ ਵੀ ਕਰ ਲਿੱਤਾ ਗਿਆ ਸੀ। ਅੱਜ ਦੇ ਦਿਨ ਇਤਿਹਾਸ ਦੇ ਵਿੱਚ ਉੱਨੀ ਸੌ ਬਿਆਸੀ ਦੇ ਵਿੱਚ ਜੋ ਚੌਵੀ ਜੁਲਾਈ ਨੂੰ ਜਾਪਾਨ ਦੇ ਨਾਗਾਸਾਕੀ ਦੇ ਵਿੱਚ ਭਾਰੀ ਮੀਂਹ ਪੈਣ ਕਾਰਨ ਇੱਕ ਪੁਲ ਡਿੱਗਣ ਕਾਰਨ ਲਗਭਗ ਦੋ ਸੌ ਨੜਿਨਵੇਂ ਲੋਕਾਂ ਦੀ ਜਾਨ ਚਲੀ ਗਈ ਸੀ। ਅੱਜ ਹੀ ਦੇ ਦਿਨ ਇਤਿਹਾਸ ਦੇ ਵਿੱਚ ਕਈ ਮਹੱਤਵਪੂਰਨ ਘਟਨਾਵਾਂ ਵਾਪਰੀਆਂ ਨੇ, ਜਿਨ੍ਹਾਂ ਬਾਰੇ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਜ ਦੇ ਦਿਨ ਇਤਿਹਾਸ ਦੇ ਵਿੱਚ ਉੱਨੀ ਸੌ ਚੁਤਾਲੀ ਦੇ ਵਿੱਚ ਤਿੰਨ ਸੌ ਲੜਾਕੂ ਜਹਾਜ਼ਾਂ ਨੇ ਜਰਮਨੀ ਦੇ ਉੱਤੇ ਬੰਬ ਸੁੱਟੇ ਸੀ।
ਰਾਮਕ੍ਰਿਸ਼ਨ ਮਿਸ਼ਨ ਸੇਵਾ ਪ੍ਰਤਿਸ਼ਠਾਨ ਦੀ ਸਥਾਪਨਾ ਵੀ ਅੱਜ ਹੀ ਦੇ ਦਿਨ ਉੱਨੀ ਸੌ ਬੱਤੀ ਦੇ ਵਿੱਚ ਕੀਤੀ ਗਈ ਸੀ, ਯਾਨੀ ਕਿ ਦੋ ਹਜ਼ਾਰ ਉੱਨੀ ਸੌ ਬੱਤੀ ਦੇ ਵਿੱਚ ਚੌਵੀ ਜੁਲਾਈ ਨੂੰ ਇਹ ਕੀਤੀ ਗਈ ਸੀ। ਅੱਜ ਹੀ ਦੇ ਦਿਨ ਅਠਾਰਾਂ ਸੌ ਸੱਤਰ ਦੇ ਵਿੱਚ ਅਮਰੀਕਾ ਦੇ ਵਿੱਚ ਪਹਿਲੀ ਅੰਤਰ ਕੰਟਰੀ ਰੇਲ ਜੋ ਕਿ ਰੇਲ ਸੇਵਾ ਜੋ ਕਿ ਸ਼ੁਰੂ ਕੀਤੀ ਗਈ ਸੀ। ਅਠਾਰਾਂ ਸੌ ਤੇਈ ਦੇ ਵਿੱਚ ਚੌਵੀ ਜੁਲਾਈ ਨੂੰ ਚਿੱਲੀ ਦੇ ਵਿੱਚ ਗੁਲਾਮੀ ਦੀ ਪ੍ਰਥਾ ਨੂੰ ਹਮੇਸ਼ਾ ਦੇ ਲਈ ਖਤਮ ਕਰਨ ਦਾ ਖਤਮ ਕਰ ਦਿੱਤਾ ਗਿਆ ਸੀ। ਅੱਜ ਹੀ ਦੇ ਦਿਨ ਸਤਾਰਾਂ ਸੌ ਤਰਾਨਵੇਂ ਦੇ ਵਿੱਚ ਫਰਾਂਸ ਨੇ ਪਹਿਲੀ ਵਾਰੀ ਕਾਪੀਰਾਈਟ ਕਾਨੂੰਨ ਨੂੰ ਲਾਗੂ ਕੀਤਾ ਸੀ, ਤਾਂ ਕਿ ਕੋਈ ਕਿਸੇ ਦੇ ਕਿਸੇ ਸਿਰਜਣਹਾਰ ਦੇ ਕਿਸੇ ਚੀਜ਼ ਨੂੰ ਕਾਪੀ ਹੈ ਨਾ ਕੀਤਾ ਜਾ ਸਕੇ। ਅੱਜ ਦੇ ਦਿਨ ਸਤਾਰਾਂ ਸੌ ਅਠਵੰਜਾ ਦੇ ਵਿੱਚ ਅਮਰੀਕਾ ਦੇ ਤਤਕਾਲੀ ਰਾਸ਼ਟਰਪਤੀ ਜਾਰਜ ਵਾਸ਼ਿੰਗਟਨ ਨੇ ਉੱਤਰੀ ਅਮਰੀਕਾ ਦੀ ਪਹਿਲੀ assembly Virginia House of Burgesses ਦੇ ਵਿੱਚ ਸ਼ਿਰਕਤ ਹੈ ਕੀਤੀ ਸੀ। ਚੌਵੀ ਜੁਲਾਈ ਗਿਆਰਾਂ ਸੌ ਅਠਤਾਲੀ ਨੂੰ ਫਰਾਂਸ ਦੇ ਲੂਈ ਸੱਤਵੇਂ ਨੇ ਦੂਜੇ ਯੁੱਧ ਦੌਰਾਨ ਜੋ ਦਮਸ਼ਕ ਨੂੰ ਘੇਰਾ ਪਾ ਲਿਆ ਸੀ। ਨੌਸੇਰਾ ਦੀ ਲੜਾਈ ਅੱਜ ਹੀ ਦੇ ਦਿਨ ਗਿਆਰਾਂ ਸੌ ਬੱਤੀ ਦੇ ਵਿੱਚ ਜੋ ਸਿਸਲੀ ਦੇ ਰੈਨਾਲਡ ਦਵਿਤੀਯ ਅਤੇ ਸਿਸਲੀ ਦੇ ਰੋਜਰ ਦਵਿਤੀਯ ਵਿਚਕਾਰ ਹੋਈ ਸੀ। ਅੱਜ ਦੇ ਦਿਨ ਇਤਿਹਾਸ ਦੇ ਵਿੱਚ ਕਈ ਮਹੱਤਵਪੂਰਨ ਘਟਨਾਵਾਂ ਘਟਿਤ ਹੁੰਦੀਆਂ ਨੇ, ਪਰ ਕੁਝ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਜਿਨ੍ਹਾਂ ਨੇ ਇਤਿਹਾਸ ਦੇ ਵਿੱਚ ਆਪਣੀ ਥਾਂ ਬਣਾਈ ਹੁੰਦੀ ਹੈ। ਕੁਝ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਜੋ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਹਮੇਸ਼ਾ ਦੇ ਲਈ ਦਰਜ ਹੋ ਜਾਂਦੀਆਂ ਨੇ।